ਜਦੋਂ ਦੇ ਤੁਸੀਂ ਪੱਤਰਕਾਰੀ ਦੇ ਖੇਤਰ ਵਿੱਚ ਆਏ ਹੋ, ਤੁਹਾਡੇ ਕੋਲ ਕਾਰਾਂ ਵੀ ਹੈ, ਬੜਾ ਕੁਛ ਹੈ। ਲੋਕ ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਤੁਹਾਡੇ ਬਾਰੇ ਵੀ ਇਹਨਾਂ ਨੇ ਇਹ ਬਣਾ ਲਿਆ, ਉਹ ਬਣਾ ਲਿਆ। ਤੁਸੀਂ ਜੇ ਪਾਕ ਸਾਫ਼ ਹੋ ਤਾਂ ਆਪਦੀ ਪ੍ਰਾਪਰਟੀ, ਆਪਦੇ ਪਰਿਵਾਰ ਦੀ ਪ੍ਰਾਪਰਟੀ ਜਨਤਕ ਕਰੋ। ਜੇ ਮੇਰੀ ਕਰਾਉਣੀ ਚਾਹੁੰਦੇ ਆ ਤਾਂ ਤੁਸੀਂ ਮੈਨੂੰ ਕਹਿ ਸਕਦੇ, ਮੈਂ ਜਨਤਕ ਕਰ ਸਕਦਾ। ਸਾਡੀ ਪ੍ਰਾਪਰਟੀ ਤੇ ਤਾਂ ਤੁਹਾਨੂੰ ਲੋਨ ਹੀ ਮਿਲਣਗੇ। ਪੱਤਰਕਾਰਾਂ ਨੂੰ ਧੱਕੇ ਵੀ ਪੈਂਦੇ ਆ, ਪੱਤਰਕਾਰਾਂ ਤੇ ਹਮਲੇ ਵੀ ਹੁੰਦੇ ਆ, ਪੱਤਰਕਾਰਾਂ ਨੂੰ ਮਾਰ ਵੀ ਦਿੱਤਾ ਜਾਂਦਾ, ਪਰ ਕਦੇ ਵੀ ਪੱਤਰਕਾਰ, ਮੈਨੂੰ ਲੱਗਦਾ ਵੀ ਭਾਰਤ, ਪੰਜਾਬ, ਵਿਸ਼ਵ ਤੇ jaitu ਤਾਂ ਛੱਡ ਹੀ ਦਿਓ, ਤੁਸੀਂ ਇਕਲੌਤੇ ਪੱਤਰਕਾਰ ਹੋਵੋਗੇ ਜਿਹੜੇ ਆਪਦੇ ਡੱਬ 'ਚ ਪਿਸਤੌਲ ਵੀ ਰੱਖਦੇ ਹੋ। ਤੁਹਾਡੀ ਸ਼ਬਦਾਵਲੀ ਕਦੇ ਵੀ ਚੰਗੀ ਨਹੀਂ ਹੋਈ। ਤੁਸੀਂ ਆਪਦੇ ਸ਼ਬਦਾਂ ਵਿੱਚ ਹਮੇਸ਼ਾ ਹੀ ਗਾਲਾਂ ਦੀ ਵਰਤੋਂ ਕਰਦੇ ਹੋ। ਤੁਹਾਡੀ ਗਾਲਾਂ ਦੀ ਵਰਤੋਂ ਕਰਨ ਕਾਰਨ ਹਰ ਬੰਦੇ ਨੂੰ ਕੋਈ ਨਿੱਜੀ ਵਿਰੋਧ ਕਰਨਾ ਪੈ ਜਾਂਦਾ, ਤੁਹਾਡਾ ਨਿੱਜੀ ਵਿਰੋਧ ਤੁਹਾਡਾ ਬਣ ਜਾਂਦਾ। ਬੀਤੇ ਦਿਨੀ ਜਿਹੜਾ ਇੱਕ ਚੰਦਭਾਨ ਮਾਮਲਾ ਹੋਇਆ ਸੀ, ਉਹ ਇੱਕ ਬਹੁਤ ਹੀ ਛੋਟਾ ਮਾਮਲਾ ਸੀ, ਦੋ ਧਿਰਾਂ ਦਾ ਇੱਕ ਪਾਣੀ ਦੀ ਨਿਕਾਸੀ ਨੂੰ, ਨਾਲੀ ਨੂੰ ਲੈ ਕੇ ਮਾਮਲਾ ਸੀ। ਉਸ ਨੂੰ ਤੁਸੀਂ ਇਸ ਤਰ੍ਹਾਂ ਪੇਸ਼ ਕਰਤਾ, ਦੋ ਫਿਰਕਿਆਂ ਦੀ ਲੜਾਈ ਬਣਾਤਾ। ਜਿਹੜਾ ਪੱਤਰਕਾਰ ਹੁਕਮ ਚੰਦ ਦਾ ਮਾਮਲਾ ਹੈ, ਜਿਹੜਾ ਪੱਤਰਕਾਰ ਹੁਕਮ ਚੰਦ ਦੇ ਮਾਮਲੇ ਵਿੱਚ ਕੋਈ ਐਡਾ ਰਫੜ ਨਹੀਂ ਹੈ, ਉਹ ਇੱਕ ਬਹਿ ਕੇ ਸਮਝੌਤਾ ਕਰਨ ਵਾਲੀ ਗੱਲ ਹੈ। ਬਸ ਤੁਹਾਡੀ ਅੜੀ ਇਹ ਹੈ ਕਿ ਮੈਂ ਵਿਧਾਇਕ ਨਾਲ ਗੱਲ ਮੈਂ ਕਰਨੀ ਹੈ, ਪਹਿਲਾਂ ਬਹਿ ਕੇ ਇਕੱਲਾ ਮੇਰੇ ਨਾਲ ਗੱਲ ਕਰੇ, ਉਸ ਤੋਂ ਬਾਅਦ ਮੈਂ ਇਹ ਮਾਮਲਾ ਸੋਲਵ ਕਰਾਊਂਗਾ। ਨਹੀਂ ਤਾਂ ਇਹ ਮਾਮਲਾ ਬਿਲਕੁਲ ਸੋਲਵ ਹੋਇਆ ਵਾ, ਬਿਲਕੁਲ ਸੁਲਝਿਆ ਮਸਲਾ ਹੈ, ਬੜਾ ਸਿੱਧਾ ਮਾਮਲਾ ਹੈ, ਪਰ ਤੁਸੀਂ ਇਹਨੂੰ ਜਲੇਬੀ ਦੀ ਵਾਂਗ ਪੁੱਠਾ ਕਰ ਰਹੇ ਹੋ ਸਿਰਫ ਆਪਦੀ ਹਉਮੈ ਵਾਸਤੇ। ਆਪਣੇ ਸਤਿਕਾਰਯੋਗ ਪਿਤਾ ਜੀ, ਤੁਹਾਡੇ ਬਹੁਤ ਸਤਿਕਾਰਯੋਗ ਪਿਤਾ ਜੀ, ਮੈਂ ਇਹਦੀ ਮਾਫੀ ਮੰਗਦਾ, ਉਹਨਾਂ ਦਾ ਮੈਨੂੰ ਜ਼ਿਕਰ ਕਰਨਾ ਪੈ ਰਿਹਾ। ਉਹਨਾਂ ਨੂੰ ਨਾਲ ਲੈ ਕੇ ਤੁਸੀਂ ਵਿਧਾਇਕ ਅਮੋਲਕ ਸਿੰਘ ਦੇ ਕੋਲੇ ਕੀ ਲੈਣ ਗਏ ਸੀ ਤੇ ਕਿਸ ਤਰ੍ਹਾਂ ਗੱਲਾਂ ਉੱਠੀਆਂ ਸੀ ਕਿ ਤੁਸੀਂ ਕਿਸ ਤਰ੍ਹਾਂ ਅਮੋਲਕ ਸਿੰਘ ਦੇ ਪੈਰ ਫੜੇ ਸੀ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੱਤਰਕਾਰ jaswinder singh। ਅੱਜ ਜੋ ਇਹ ਮੈਂ ਵੀਡੀਓ ਬਣਾ ਰਿਹਾ ਹਾਂ, ਆਪਣੇ ਪੇਜ ਤੇ ਪਾਵਾਂਗਾ ਤੇ ਇਸ ਦੇ ਨਾਲ ਹੀ ਹੋਰ ਪੇਜਾਂ ਤੇ ਵੀ ਜੇ ਕੋਈ ਪਾਉਣਾ ਚਾਹੁੰਦਾ ਹੈ ਤਾਂ ਮੇਰੇ ਵੱਲੋਂ ਕੋਈ ਇਤਰਾਜ਼ ਨਹੀਂ ਹੈ। ਕੋਈ ਵੀ ਬੰਦਾ ਇਸ ਵੀਡੀਓ ਨੂੰ ਇਸਤੇਮਾਲ ਕਰ ਸਕਦਾ। ਇਹ ਜਿਹੜੀ ਵੀਡੀਓ ਮੈਂ ਅੱਜ ਪਾ ਰਿਹਾ ਹਾਂ, ਇਹ jaitu ਤੋਂ ਸਾਡੇ ਪੱਤਰਕਾਰ ਮੇਰੇ ਛੋਟੇ ਵੀਰ ManinderjeetSidhu ਬਾਰੇ ਹੈ। ਆਪ ਸਭ ਨੂੰ ਸ਼ਾਇਦ ਪਤਾ ਹੀ ਹੋਵੇਗਾ ਕਿ ਪਿਛਲੇ ਕਈ ਦਿਨਾਂ ਤੋਂ ਪੱਤਰਕਾਰ ਹੁਕਮ ਚੰਦ, ਇੱਕ ਪਰਮਜੀਤ ਸਿੰਘ ਨਾਂ ਦੇ ਵਿਅਕਤੀ ਤੇ ਇੱਕ ਹੋਰ ਵਿਅਕਤੀ ਤੇ jaitu ਪੁਲਿਸ ਵੱਲੋਂ ਧੋਖੇਧੜੀ ਦਾ ਇੱਕ ਪਰਚਾ ਦਰਜ ਕੀਤਾ ਗਿਆ ਹੈ। ਉਹਦੇ ਕਰਕੇ jaitu ਵਿੱਚ ਕਾਫੀ ਮਾਹੌਲ ਗਰਮ ਹੋਇਆ ਹੋਇਆ ਹੈ, ਜਿਸ ਦੇ ਚਲਦਿਆਂ ਬੀਤੇ ਕੱਲ੍ਹ ਵੱਖ-ਵੱਖ ਜਥੇਬੰਦੀਆਂ ਤੇ ਡਿਜੀਟਲ ਮੀਡੀਆ ਕਲੱਬ ਨੇ ਪੱਤਰਕਾਰ ਹੁਕਮ ਚੰਦ ਦੇ ਹੱਕ ਵਿੱਚ ਪ੍ਰਦਰਸ਼ਨ ਕੀਤਾ।
ਉਸ ਪ੍ਰਦਰਸ਼ਨ ਦੌਰਾਨ ਪੱਤਰਕਾਰ Maninderjeet Sidhu ਨੇ ਆਪਦੇ ਸ਼ਬਦਾਂ ਦੀ ਮਰਿਆਦਾ ਦਾ ਬਿਲਕੁਲ ਖਿਆਲ ਨਹੀਂ ਰੱਖਿਆ, ਜਿਹੜੀ ਕਿ ਕਿਸੇ ਵੀ ਪੱਤਰਕਾਰ ਦੀ ਭਾਸ਼ਾ ਨਹੀਂ ਹੁੰਦੀ। ਇਹ ਪੱਤਰਕਾਰੀ ਨਹੀਂ ਹੈ। ਸਭ ਤੋਂ ਪਹਿਲਾਂ ਮੈਂ ਇਸ ਗੱਲ ਤੇ ਆਉਣਾ ਹੈ, Maninderjeet Sidhu ਹੋਰਾਂ ਨੇ ਜਿਹੜੇ ਯੈਲੋ ਕਾਰਡ ਜਾਂ ਪੀਲਾ ਕਾਰਡ ਧਾਰਕ ਪੱਤਰਕਾਰ ਹੈ, ਉਹਨਾਂ ਬਾਰੇ ਬਹੁਤ ਭੱਦੀ ਗਾਲ ਕੱਢੀ, ਜਿਸ ਤੋਂ ਬਾਅਦ ਉਹਨਾਂ ਨੂੰ ਖਿਆਲ ਆਇਆ, ਉਹਨਾਂ ਨੂੰ ਲੱਗਿਆ ਕਿ ਇਸ ਕਾਰਨ ਮੇਰੇ ਤੇ ਕੋਈ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਜਾਂ ਕੋਈ ਮੈਂ ਕਿਸੇ ਕਾਨੂੰਨੀ ਅੜਚਨ 'ਚ ਫਸ ਸਕਦਾ, ਤਾਂ ਉਹਨਾਂ ਨੇ ਨਾਲ ਦੀ ਨਾਲ ਪੱਤਰਕਾਰ ਭਾਈਚਾਰੇ ਤੋਂ ਮਾਫੀ ਮੰਗਦਿਆਂ ਹੋਇਆਂ ਕਿਹਾ ਕਿ ਮੈਂ ਯੈਲੋ ਕਾਰਡ ਧਾਰਕਾਂ ਨੂੰ ਨਹੀਂ ਕਿਹਾ, ਮੈਂ ਤਾਂ ਸਿਰਫ ਤਿੰਨ ਪੱਤਰਕਾਰਾਂ ਨੂੰ ਕਿਹਾ ਹੈ। ਜਦ ਕਿ ਵੀਡੀਓ ਵਿੱਚ ਸਪਸ਼ਟ ਹੈ, Maninderjeet Sidhu ਹੋਰਾਂ ਨੇ ਸਪਸ਼ਟ ਰੂਪ ਵਿੱਚ ਜਿਹੜੇ ਯੈਲੋ ਕਾਰਡ ਧਾਰਕ ਹੁੰਦੇ ਆ, ਉਹਨਾਂ ਨੂੰ ਸਰਕਾਰ ਦਾ ਕੋਈ ਸ਼ਬਦ ਐਸਾ ਯੂਜ਼ ਕੀਤਾ ਜਿਹਨੂੰ ਮੈਂ ਇੱਥੇ ਵਰਤ ਨਹੀਂ ਸਕਦਾ, ਕਿਉਂਕਿ ਇਹ ਪੱਤਰਕਾਰੀ ਨਹੀਂ ਕਿ ਗਾਲ ਸ਼ਬਦ ਅਸੀਂ ਇਸਤੇਮਾਲ ਕਰ ਸਕੀਏ। ਮੈਂ ਪੱਤਰਕਾਰ Maninderjeet Sidhu ਨੂੰ ਦੱਸਣਾ ਚਾਹੁੰਦਾ ਹਾਂ, ਜਿਹੜੇ ਤੁਸੀਂ ਉਸ ਤੋਂ ਬਾਅਦ ਕਹਿੰਦੇ ਆ ਵੀ ਤਿੰਨ ਪੱਤਰਕਾਰਾਂ ਨੂੰ ਕਿਹਾ, ਉਹਦੇ ਵਿੱਚੋਂ ਇੱਕ ਤੁਸੀਂ ਮੇਰੇ ਬਾਰੇ ਇੱਕ ਸ਼ਬਦ ਕਹੇ ਆ ਉਹ, ਤੇ ਦੂਜੇ ਦੋ ਪੱਤਰਕਾਰ ਬੜੇ ਸੀਨੀਅਰ ਸਤਿਕਾਰਯੋਗ ਆ, ਉਹਨਾਂ ਦਾ ਮੈਂ ਨਾਂ ਲੈ ਕੇ ਉਹਨਾਂ ਨੂੰ ਬਦਨਾਮ ਨਹੀਂ ਕਰਨਾ ਚਾਹੁੰਦਾ। ਤੇ Maninderjeet Sidhu ਨੂੰ ਮੇਰੀ ਇੱਕ ਬੇਨਤੀ ਹੈ, ਇਹ ਵੀਡੀਓ ਤੋਂ ਬਾਅਦ ਤੁਹਾਡਾ ਜਿਹੜਾ ਸੁਭਾਅ ਹੈ, ਮੇਰੇ ਖਿਲਾਫ ਤੁਸੀਂ ਵੀਡੀਓ ਵੀ ਪਾ ਸਕਦੇ ਹੋ, ਮੇਰੇ ਖਿਲਾਫ ਕੇਸ ਵੀ ਦਰਜ ਕਰਵਾ ਸਕਦੇ ਹੋ। ਮੈਨੂੰ ਤੁਸੀਂ ਜਿਵੇਂ ਤੁਸੀਂ ਜਿਸ ਤਰ੍ਹਾਂ ਦੀ ਤੁਹਾਡੇ ਸੰਬੰਧ ਹੈ ਜਾਂ ਜਿਸ ਤਰ੍ਹਾਂ ਤੁਸੀਂ ਕੰਮ ਕਰਦੇ ਹੋ, ਪਿਸਤੌਲ ਟੰਗ ਕੇ ਰੱਖਦੇ ਹੋ, ਤੇ ਮੇਰੇ ਤੁਸੀਂ ਗੋਲੀ ਵੀ ਮਰਵਾ ਸਕਦੇ ਹੋ। ਇਹ ਤੁਹਾਡਾ ਹੁਣ ਤੁਹਾਡਾ ਅਧਿਕਾਰ ਰਹਿ ਗਿਆ, ਤੁਸੀਂ ਇਹਨਾਂ ਵਿੱਚੋਂ ਮੇਰੇ ਨਾਲ ਕੀ ਕਰਦੇ ਹੋ। ਹੁਣ ਆਪਾਂ ਜੇ ਆਈਏ ਗੱਲ ਤੇ ਕਿ ਮੇਰੇ ਬਾਰੇ ਜੋ ਉਹਨੇ ਬੋਲਿਆ ਹੈ, ਮੇਰੇ ਕੋਲੇ ਪਿਤਾ ਪੁਰਖੀ ਜੋ ਜ਼ਮੀਨ ਹੈ 4-5 ਕਿੱਲੇ ਉਹ ਹੈ, ਉੱਥੋਂ ਮੈਂ ਗੁਜ਼ਾਰਾ ਕਰਦਾ। ਜੋ ਪਿਤਾ ਪੁਰਖੀ ਹਜੇ ਉਹ ਹੈ ਵੀ ਮੇਰੇ ਬਾਪ ਦੇ ਨਾਂ ਹੀ ਹੈ ਪੈਲੀ, ਮੇਰੇ ਨਾਂ ਕੁਛ ਨਹੀਂ। ਜੋ ਮੇਰੇ ਬਾਪ ਕੋਲੇ ਹੈ ਪਹਿਲਾਂ ਸੀ ਉਹੀ ਹੈ, ਥੋੜ੍ਹਾ ਬਹੁਤਾ ਘਟੇ ਹੋਊ, ਵਧਿਆ ਨਹੀਂ, ਜਿਉਂ ਮੈਂ ਪੱਤਰਕਾਰੀ ਦੇ ਖੇਤਰ 'ਚ ਆਇਆ। ਤੇ Maninderjeet Sidhu ਇੱਕ ਗੱਲ ਕਹਿ ਰਹੇ ਸੀ ਕਿ jaitu ਵਿੱਚ ਕਿਸੇ ਵੀ ਪੱਤਰਕਾਰ ਤੇ ਕਿਸੇ ਸਰਕਾਰ ਦੌਰਾਨ ਪਰਚਾ ਦਰਜ ਨਹੀਂ ਹੋਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਮੇਰੇ ਤੇ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਤੇ ਕਾਂਗਰਸ ਸਰਕਾਰ ਵੇਲੇ ਪਰਚੇ ਦਰਜ ਹੋਏ, ਜਿਨ੍ਹਾਂ ਚੋਂ ਮੈਂ ਬਰੀ ਹੋਇਆ। ਇਸ ਦੇ ਨਾਲ ਹੀ ਮੈਂ Maninderjeet Sidhu ਨੂੰ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਤੇ ਦੋ ਤੋਂ ਤਿੰਨ ਵਾਰੀ ਜਾਨਲੇਵਾ ਹਮਲਾ ਵੀ ਹੋਇਆ। ਜਿਹੜਾ ਮੇਰੇ ਤੇ ਲਾਸਟ ਟਾਈਮ ਹਮਲਾ ਹੋਇਆ, ਉਸ ਹਮਲੇ 'ਚ ਤੁਸੀਂ ਹਮਲਾਵਰ ਧਿਰ ਦਾ ਪੱਖ ਕੀਤਾ ਸੀ। ਮੈਂ ਪਰ ਫਿਰ ਵੀ ਕਦੇ ਤੁਹਾਡੇ ਨਾਲ ਗਿਲਾ ਨਹੀਂ ਕੀਤਾ। ਜਦੋਂ ਬਲਕਾਰ ਸਿੱਧੂ ਦੇ ਮਾਮਲੇ ਵਿੱਚ ਤੁਹਾਡੇ ਤੇ ਮੁਕੱਦਮਾ ਹੋਇਆ, ਮੈਂ ਤੁਹਾਡੇ ਹੱਕ 'ਚ ਪੋਸਟ ਪਾਈ, ਤੁਹਾਡੇ ਹੱਕ 'ਚ ਖੜ੍ਹਾ ਵੀ, ਜਿਹਦਾ ਤੁਸੀਂ ਤੇ ਤੁਹਾਡੇ ਭਰਾ ਨੇ, ਇੰਦਰਜੀਤ ਸਿੱਧੂ ਸਾਹਿਬ ਨੇ ਮੇਰਾ ਧੰਨਵਾਦ ਵੀ ਕੀਤਾ ਸੀ।
ਇਹ ਰਹੀ ਗੱਲ ਮੇਰੀ ਪੱਤਰਕਾਰਾਂ ਦੀ। ਜੇ ਕੋਈ ਮੇਰੇ 'ਚ ਕਮੀ ਹੋਊਗੀ, ਕੋਈ ਕਮੀ ਪੇਸ਼ੀ ਹੋ ਸਕਦੀ ਹੈ, ਇਨਸਾਨ ਹੈ, ਹਰੇਕ ਹੀ ਅਧੂਰਾ ਹੁੰਦਾ, ਪੂਰਾ ਨਹੀਂ ਹੁੰਦਾ, ਮੈਂ ਉਸ ਲਈ ਮਾਫੀ ਮੰਗਦਾ। ਹੁਣ ਗੱਲ ਰਹੀ ਜਿਹੜੇ ਅਗਲੇ ਇੱਕ ਸੀਨੀਅਰ ਪੱਤਰਕਾਰ, ਬਜ਼ੁਰਗ ਪੱਤਰਕਾਰ ਨੂੰ ਤੁਸੀਂ ਬੋਲੇ ਆ, ਉਹਨਾਂ ਨੇ ਸਾਰਾ ਜੀਵਨ ਸਾਈਕਲ ਤੇ ਕੱਢ ਲਿਆ। ਵੱਧ ਤੋਂ ਵੱਧ ਉਹਨਾਂ ਕੋਲੇ ਮੋਟਰਸਾਈਕਲ ਸੀ। ਉਹਨਾਂ ਦੀ ਆਰਥਿਕ ਹਾਲਤ ਕਿਸੇ ਤੋਂ ਵੀ ਲੁਕੀ ਛਿਪੀ ਨਹੀਂ, ਸਭ ਨੂੰ ਪਤਾ ਹੈ ਕਿ ਉਹ ਪੱਤਰਕਾਰ ਬਹੁਤ ਔਖਾ ਗੁਜ਼ਾਰਾ ਕਰਦਾ ਹੈ ਤੇ ਉਹਦਾ ਜੇ ਕੋਈ ਵਪਾਰ ਸੀ, ਉਹ ਵੀ ਧਨਾਢਾਂ ਨੇ ਰਾਜਨੀਤਿਕ ਲੋਕਾਂ ਦੀ ਸ਼ਹਿ ਤੇ ਉਹਦਾ ਵੀ ਪੈਸਾ ਹੜੱਪ ਲਿਆ, ਪਰ ਉਹਨੇ ਕਦੇ ਕਿਸੇ ਨਾਲ ਗਿਲਾ ਨਹੀਂ ਕੀਤਾ। ਤੇ ਉਸ ਪੱਤਰਕਾਰ ਤੇ ਵੀ ਕਾਂਗਰਸ ਸਰਕਾਰ ਦੌਰਾਨ ਪਰਚਾ ਦਰਜ ਹੋਇਆ ਹੈ। ਇਹ ਵੀ ਤੁਸੀਂ ਭਲੀ ਭਾਂਤ ਜਾਣਦੇ। ਤੇ Maninderjeet Sidhu ਸਾਹਿਬ, ਤੁਸੀਂ ਉਹਨਾਂ ਦੇ ਹੱਕ 'ਚ ਵੀ ਕਦੇ ਆਵਾਜ਼ ਨਹੀਂ ਚੁੱਕੀ ਸੀ। ਉਹ ਵੀ ਇੱਕ ਰਾਜਨੀਤੀ ਤੋਂ ਪ੍ਰੇਰਿਤ ਪਰਚਾ ਹੋਇਆ ਸੀ ਤੇ ਉਹਦੇ ਵਿੱਚੋਂ ਵੀ ਉਹ ਪਾਕ ਸਾਫ਼ ਹੋ ਕੇ ਨਿਕਲੇ ਹਨ। ਹੁਣ ਗੱਲ ਆਈਏ ਤੁਸੀਂ ਜਿਹੜੇ ਤੀਜੇ ਪੱਤਰਕਾਰ ਤੇ ਸਵਾਲ ਉਠਾਏ ਹੈ, ਜਿਹੜਾ ਉਹ ਤੀਜਾ ਪੱਤਰਕਾਰ ਹੈ, ਮੈਂ ਉਹਨਾਂ ਦਾ ਵੀ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹਨਾਂ ਦੀ ਮੈਂ ਛਵੀ ਨਹੀਂ ਖਰਾਬ ਕਰਨੀ ਚਾਹੁੰਦਾ। ਉਹ ਇੱਕ ਅਜਿਹਾ ਇਨਸਾਨ ਹੈ ਕਿ ਉਹ ਵਿਚਾਰੇ ਕੋਲੇ ਸਾਈਕਲ ਵੀ ਹੈ ਨਹੀਂ ਆਪਦਾ ਤੇ ਉਹ ਬੜਾ ਮੁਸ਼ਕਲ ਨਾਲ ਆਪਦਾ ਗੁਜ਼ਾਰਾ ਕਰਦਾ ਹੈ, ਰੋਟੀ ਦਾ ਹੀ ਬੜਾ ਉਹਨੂੰ। ਜੇ ਕੋਈ ਉਹ ਸਰਕਾਰ ਨਾਲ ਸੰਬੰਧ ਹੋਵੇ ਤਾਂ ਉਹ ਕਾਰਾਂ ਕੋਠੀਆਂ ਉਹਨਾਂ ਕੋਲੇ ਹੋਣ। ਇਸ ਤੋਂ ਇਲਾਵਾ ਮਨਿੰਦਰਜੀਤ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਪਿਤਾ ਜੀ ਸਾਡੇ ਸਤਿਕਾਰਯੋਗ ਹੈ, ਉਹਨਾਂ ਦੇ ਕੋਲੇ ਕੀ ਪ੍ਰਾਪਰਟੀ ਸੀ? ਤੇ ਉਸ ਤੋਂ ਬਾਅਦ ਜਦੋਂ ਦੇ ਤੁਸੀਂ ਪੱਤਰਕਾਰੀ ਦੇ ਖੇਤਰ ਵਿੱਚ ਆਏ ਹੋ, ਤੁਹਾਡੇ ਕੋਲ ਕਾਰਾਂ ਵੀ ਹੈ, ਬੜਾ ਕੁਛ ਹੈ। ਲੋਕ ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਤੁਹਾਡੇ ਬਾਰੇ ਵੀ ਇਹਨਾਂ ਨੇ ਇਹ ਬਣਾ ਲਿਆ, ਉਹ ਬਣਾ ਲਿਆ। ਤੁਸੀਂ ਜੇ ਪਾਕ ਸਾਫ਼ ਹੋ ਤਾਂ ਆਪਦੀ ਪ੍ਰਾਪਰਟੀ, ਆਪਦੇ ਪਰਿਵਾਰ ਦੀ ਪ੍ਰਾਪਰਟੀ ਜਨਤਕ ਕਰੋ। ਜੇ ਮੇਰੀ ਕਰਾਉਣੀ ਚਾਹੁੰਦੇ ਆ ਤਾਂ ਤੁਸੀਂ ਮੈਨੂੰ ਕਹਿ ਸਕਦੇ, ਮੈਂ ਜਨਤਕ ਕਰ ਸਕਦਾ। ਸਾਡੀ ਪ੍ਰਾਪਰਟੀ ਤੇ ਤਾਂ ਤੁਹਾਨੂੰ ਲੋਨ ਹੀ ਮਿਲਣਗੇ। ਇਸ ਦੇ ਇਲਾਵਾ ਮੈਂ ਹੁਣ ਅਗਲੀ ਗੱਲ ਕਰਦਾ ਤੁਹਾਡੀ ਪੱਤਰਕਾਰੀ ਬਾਰੇ, ਤੁਹਾਡੀ ਜਰਨਲਿਜ਼ਮ ਬਾਰੇ। ਤੁਸੀਂ ਡਿਗਰੀ ਹੋਲਡਰ ਪੱਤਰਕਾਰ ਹੋ, ਜਰਨਲਿਜ਼ਮ ਤੁਹਾਡੀ ਕੀਤੀ ਹੋਈ ਹੈ। ਜੇ ਮੈਂ ਗਲਤ ਨਾ ਹੋਵਾਂ ਤਾਂ ਤੁਸੀਂ ਐਮਏ ਜਰਨਲਿਜ਼ਮ ਹੋ। ਤੁਹਾਡੀ ਇੰਨੀ ਵਧੀਆ ਡਿਗਰੀ ਹੋਣ ਦੇ ਬਾਵਜੂਦ ਪਰ ਤੁਸੀਂ ਕਦੇ ਵੀ ਨਿਰਪੱਖ ਪੱਤਰਕਾਰੀ ਦੀ ਗੱਲ ਨਹੀਂ ਕੀਤੀ। ਮੈਂ ਪਹਿਲਾਂ ਇੱਕ ਹੋਰ ਤੁਹਾਡੇ ਬਾਰੇ ਦੱਸ ਦੇਵਾਂ, ਤੁਸੀਂ ਜਦੋਂ ਪਿਸਤੌਲ ਲਿਆ ਕਿ ਪੁਲਿਸ ਅਧਿਕਾਰੀ ਤੋਂ ਲਿਆ, ਇਹ ਵੀ ਸਭ ਨੂੰ ਪਤਾ ਹੈ। ਤੇ ਪੱਤਰਕਾਰ ਦਾ ਕੰਮ ਨਹੀਂ ਹੁੰਦਾ, ਪੱਤਰਕਾਰਾਂ ਤੇ ਤਾਂ ਲੋਕ ਗੋਲੀਆਂ ਚਲਾ ਦਿੰਦੇ ਆ, ਪਰ ਪੱਤਰਕਾਰ ਕਦੇ ਪਿਸਤੌਲ ਨਹੀਂ ਰੱਖਦੇ, ਨਾ ਹੀ ਪੱਤਰਕਾਰ ਕੋਈ ਐਸੀ ਬਦਮਾਸ਼ੀ ਵਾਲੀ ਗੱਲ ਕਰਦਾ। ਪੱਤਰਕਾਰਾਂ ਨੂੰ ਧੱਕੇ ਵੀ ਪੈਂਦੇ ਆ, ਪੱਤਰਕਾਰਾਂ ਤੇ ਹਮਲੇ ਵੀ ਹੁੰਦੇ ਆ, ਪੱਤਰਕਾਰਾਂ ਨੂੰ ਮਾਰ ਵੀ ਦਿੱਤਾ ਜਾਂਦਾ, ਪਰ ਕਦੇ ਵੀ ਪੱਤਰਕਾਰ, ਮੈਨੂੰ ਲੱਗਦਾ ਵੀ ਭਾਰਤ, ਪੰਜਾਬ, ਵਿਸ਼ਵ ਤੇ jaitu ਤਾਂ ਛੱਡ ਹੀ ਦਿਓ, ਤੁਸੀਂ ਇਕਲੌਤੇ ਪੱਤਰਕਾਰ ਹੋਵੋਗੇ ਜਿਹੜੇ ਆਪਦੇ ਡੱਬ 'ਚ ਪਿਸਤੌਲ ਵੀ ਰੱਖਦੇ ਹੋ। ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ, ਤੁਸੀਂ ਕਹਿੰਦੇ ਮੈਂ ਸਰਕਾਰ ਦੇ ਖਿਲਾਫ ਆਵਾਜ਼ ਚੱਕਦਾ। ਤੁਹਾਡੀ ਆਵਾਜ਼ ਚੱਕਣ ਕਾਰਨ ਸਰਕਾਰ ਤੁਹਾਡੇ ਤੇ ਖਫਾ ਰਹਿੰਦੀ ਹੈ, ਤੁਹਾਡੇ ਤੇ ਪਰਚੇ ਵੀ ਪਾਉਣ ਦੀ ਕੋਸ਼ਿਸ਼ ਕਰਦੀ ਹੈ, ਬੜਾ ਕੁਝ ਕਰਦੀ ਹੈ, ਪਰ ਤੁਹਾਡੀ ਸ਼ਬਦਾਵਲੀ ਕਦੇ ਵੀ ਚੰਗੀ ਨਹੀਂ ਹੋਈ। ਤੁਸੀਂ ਆਪਦੇ ਸ਼ਬਦਾਂ ਵਿੱਚ ਹਮੇਸ਼ਾ ਹੀ ਗਾਲਾਂ ਦੀ ਵਰਤੋਂ ਕਰਦੇ ਹੋ। ਤੁਹਾਡੀ ਗਾਲਾਂ ਦੀ ਵਰਤੋਂ ਕਰਨ ਕਾਰਨ ਹਰ ਬੰਦੇ ਨੂੰ ਕੋਈ ਨਿੱਜੀ ਵਿਰੋਧ ਕਰਨਾ ਪੈ ਜਾਂਦਾ, ਤੁਹਾਡਾ ਨਿੱਜੀ ਵਿਰੋਧ ਤੁਹਾਡਾ ਬਣ ਜਾਂਦਾ। ਮੈਂ ਇੱਥੇ ਹੀ ਗੱਲ ਕਰਦਾ ਪੱਤਰਕਾਰ ਮਿੰਟੂ ਗੁਰਸਰੀਏ ਦੀ, ਪੱਤਰਕਾਰ ਰਤਨਦੀਪ ਧਾਲੀਵਾਲ ਦੀ, ਪੱਤਰਕਾਰ RMB television ਨਾਲ ਜਸ ਗਰੇਵਾਲ ਹੈ, ABC news ਵਾਲੇ ਸਰਦਾਰ ਜਗਤਾਰ ਸਿੰਘ ਭੁੱਲਰ ਸਾਹਿਬ ਹੈ। ਉਹ ਵੀ ਸਰਕਾਰ ਦੇ ਖਿਲਾਫ ਕਾਫੀ ਰਿਪੋਰਟਿੰਗ ਕਰਦੇ ਆ, ਪਰ ਉਹਨਾਂ ਦੇ ਸ਼ਬਦਾਂ ਦੀ ਮਰਿਆਦਾ ਹੁੰਦੀ ਹੈ। ਕਦੇ ਉਹਨਾਂ ਤੇ ਉਂਗਲ ਨਹੀਂ ਉੱਠੀ ਉਹਨਾਂ ਦੇ ਸ਼ਬਦਾਂ ਦੀ ਮਰਿਆਦਾ ਕਰਕੇ। ਤੁਹਾਡੇ ਤੇ ਉਂਗਲ ਹਮੇਸ਼ਾ ਤੁਹਾਡੇ ਸ਼ਬਦਾਂ ਦੀ, ਜੋ ਤੁਹਾਡੀ ਸ਼ਬਦਾਵਲੀ ਹੁੰਦੀ ਹੈ, ਭੱਦੀ ਸ਼ਬਦਾਵਲੀ ਹੁੰਦੀ ਹੈ, ਉਹਦੇ ਕਰਕੇ ਉੱਠਦੀ ਹੈ। ਫਿਰ ਕੱਲ੍ਹ ਤੁਸੀਂ ਇੱਕ ਮਹਿਲਾ ਪੱਤਰਕਾਰ ਗਗਨ ਸਿੱਧੂ ਨਾਲ ਜੋ ਵਿਵਹਾਰ ਕੀਤਾ, ਉਹ ਵੀ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਹੈ ਸਿੱਧੂ ਸਾਹਿਬ। ਜੇ ਗੱਲ ਕੀਤੀ ਜਾਵੇ, ਬੀਤੇ ਦਿਨੀ ਜਿਹੜਾ ਇੱਕ ਚੰਦਭਾਨ ਮਾਮਲਾ ਹੋਇਆ ਸੀ, ਉਹ ਇੱਕ ਬਹੁਤ ਹੀ ਛੋਟਾ ਮਾਮਲਾ ਸੀ, ਦੋ ਧਿਰਾਂ ਦਾ ਇੱਕ ਪਾਣੀ ਦੀ ਨਿਕਾਸੀ ਨੂੰ, ਨਾਲੀ ਨੂੰ ਲੈ ਕੇ ਮਾਮਲਾ ਸੀ। ਉਸ ਨੂੰ ਤੁਸੀਂ ਇਸ ਤਰ੍ਹਾਂ ਪੇਸ਼ ਕਰਤਾ, ਦੋ ਫਿਰਕਿਆਂ ਦੀ ਲੜਾਈ ਬਣਾਤਾ। ਉਹਦੇ ਵਿੱਚ ਪਹਿਲਾਂ ਤੁਸੀਂ ਮਜ਼ਦੂਰਾਂ ਦਾ ਪੱਖ ਪੂਰਿਆ, ਮਜ਼ਦੂਰਾਂ ਦੇ ਹੱਕ 'ਚ ਖੜੇ, ਬਹੁਤ ਵਧੀਆ ਗੱਲ ਹੈ, ਖੜਨਾ ਵੀ ਚਾਹੀਦਾ। ਪਰ ਜਦੋਂ ਮਜ਼ਦੂਰਾਂ ਵਾਲੀ ਧਿਰ ਵੱਲੋਂ ਕੋਈ ਡਲੇ ਚੱਲ ਪਏ, ਉਦੋਂ ਤੁਸੀਂ ਤੁਰੰਤ ਹੀ ਪੁਲਿਸ ਵਾਲੀ ਧਿਰ ਦੇ ਨਾਲ ਹੱਕ ਵਿੱਚ ਖਲੋ ਗਏ। ਜਦੋਂ ਪੁਲਿਸ ਵਾਲੀ ਹੱਕ ਦੇ ਧਿਰ 'ਚ ਜਦੋਂ ਤੁਹਾਨੂੰ ਲੱਗਿਆ ਸਾਰਾ ਕੁਝ ਹੋ ਗਿਆ, ਮਜ਼ਦੂਰ ਗ੍ਰਿਫਤਾਰ ਹੋ ਗਏ, ਤੁਸੀਂ ਪੁਲਿਸ ਦੀ ਰੱਜ ਕੇ ਪ੍ਰਸ਼ੰਸਾ ਕੀਤੀ। ਉਹ ਹਾਲੇ ਵੀ ਵੀਡੀਓ ਤੁਹਾਡੇ ਚੈਨਲ 'ਤੇ ਮੌਜੂਦ ਹੈ। ਉਸ ਤੋਂ ਬਾਅਦ ਜਦੋਂ ਤੁਹਾਨੂੰ ਲੱਗਿਆ ਕਿ ਹੁਣ ਮਜ਼ਦੂਰ ਧਿਰਾਂ ਯੂਨੀਅਨਾਂ ਦਾ ਦਬਾਅ ਬਣ ਗਿਆ, ਤੁਸੀਂ ਫੇਰ ਮਜ਼ਦੂਰਾਂ ਦੇ ਹੱਕ ਵਿੱਚ ਆ ਗਏ। ਵਾਰ-ਵਾਰ ਤੁਸੀਂ ਉਸ ਮਾਮਲੇ 'ਚ ਯੂ ਟਰਨ ਲੈਂਦੇ ਹੋ। ਤੁਸੀਂ ਆਮ ਆਦਮੀ ਪਾਰਟੀ, ਜਿਹੜੀ ਕਿ ਮੈਂ ਉਹਨਾਂ ਨੀਤੀਆਂ ਨਾਲ ਨਾ ਅੱਜ ਸਹਿਮਤ ਹਾਂ, ਨਾ ਕੱਲ੍ਹ ਸਹਿਮਤ ਹਾਂ, ਉਹਨੂੰ ਤੁਸੀਂ ਯੂ ਟਰਨਾਂ ਦੀ ਸਰਕਾਰ ਕਹਿੰਦੇ ਹੋ, ਤੇ ਤੁਸੀਂ ਕੀ ਕਰ ਰਹੇ ਹੋ? ਕੱਲ੍ਹ ਪੱਤਰਕਾਰਾਂ ਨੂੰ ਗਾਲਾਂ ਕੱਢ ਕੇ ਉਹਦੇ 'ਚ ਵੀ ਯੂ ਟਰਨ ਲਿਆ, ਤੇ ਤੁਸੀਂ ਚੰਦਭਾਨ ਵਾਲੇ ਮਾਮਲੇ 'ਚ ਵੀ ਬੜਾ ਵੱਡਾ ਯੂ ਟਰਨ ਲਿਆ। ਤੇ ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ, ਕੋਟਕਪੂਰੇ ਦੇ ਹੋਟਲ 'ਚ ਕਿਹੜੀਆਂ ਮੀਟਿੰਗਾਂ ਹੋਈਆਂ, ਕੀ ਕੁਝ ਹੋਇਆ, ਤੇ ਮਜ਼ਦੂਰਾਂ ਦੀ ਆਵਾਜ਼ ਉਹ ਮੀਟਿੰਗਾਂ ਤੋਂ ਬਾਅਦ ਠੱਪ ਕਰ ਦਿੱਤੀ ਗਈ। ਇਹ ਵੀ ਆਉਣ ਵਾਲੇ ਟਾਈਮ 'ਚ ਬੜੀ ਜਲਦੀ ਇਹ ਗੱਲਾਂ ਨਸ਼ਰ ਹੋਣ ਦੀ ਸੰਭਾਵਨਾ ਹੈ। ਜੇਕਰ ਅੱਗੇ ਗੱਲ ਕੀਤੀ ਜਾਵੇ, ਜਿਹੜਾ ਪੱਤਰਕਾਰ ਹੁਕਮ ਚੰਦ ਦਾ ਮਾਮਲਾ ਹੈ, ਜਿਹੜਾ ਪੱਤਰਕਾਰ ਹੁਕਮ ਚੰਦ ਦੇ ਮਾਮਲੇ ਵਿੱਚ ਕੋਈ ਐਡਾ ਰਫੜ ਨਹੀਂ ਹੈ, ਉਹ ਇੱਕ ਬਹਿ ਕੇ ਸਮਝੌਤਾ ਕਰਨ ਵਾਲੀ ਗੱਲ ਹੈ। ਬਸ ਤੁਹਾਡੀ ਅੜੀ ਇਹ ਹੈ ਕਿ ਮੈਂ ਵਿਧਾਇਕ ਨਾਲ ਗੱਲ ਮੈਂ ਕਰਨੀ ਹੈ, ਪਹਿਲਾਂ ਬਹਿ ਕੇ ਇਕੱਲਾ ਮੇਰੇ ਨਾਲ ਗੱਲ ਕਰੇ, ਉਸ ਤੋਂ ਬਾਅਦ ਮੈਂ ਇਹ ਮਾਮਲਾ ਸੋਲਟ ਕਰਾਊਂਗਾ। ਨਹੀਂ ਤਾਂ ਇਹ ਮਾਮਲਾ ਬਿਲਕੁਲ ਸੋਲਵ ਹੋਇਆ ਵਾ, ਬਿਲਕੁਲ ਸੁਲਝਿਆ ਮਸਲਾ ਹੈ, ਬੜਾ ਸਿੱਧਾ ਮਾਮਲਾ ਹੈ, ਪਰ ਤੁਸੀਂ ਇਹਨੂੰ ਜਲੇਬੀ ਦੀ ਵਾਂਗ ਪੁੱਠਾ ਕਰ ਰਹੇ ਹੋ ਸਿਰਫ ਆਪਦੀ ਹਉਮੈ ਵਾਸਤੇ। ਇਹ ਹਉਮੈ ਵੀ ਇਹ ਹੈ, ਤੁਸੀਂ ਕੁਝ ਟਾਈਮ ਪਹਿਲਾਂ ਲੋਕ ਆਵਾਜ਼ ਪੰਜਾਬੀ ਨਾਂ ਦਾ ਚੈਨਲ ਵੀ ਚਲਾਉਂਦੇ ਸੀ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰਕ ਮੈਂਬਰਾਂ ਬਾਰੇ ਕਾਫੀ ਕੁਝ ਬੋਲਿਆ ਜਾਂਦਾ ਸੀ। ਜਦੋਂ ਉਹ ਤੇ ਕਾਰਵਾਈ ਹੁੰਦੀ ਸੀ ਤਾਂ ਤੁਹਾਡੇ ਤੇ ਪਰਚੇ ਦੀ ਗੱਲ ਆਈ, ਤਾਂ ਤੁਸੀਂ ਉਸ ਸਮੇਂ ਆਪਣੇ ਸਤਿਕਾਰਯੋਗ ਪਿਤਾ ਜੀ, ਤੁਹਾਡੇ ਬਹੁਤ ਸਤਿਕਾਰਯੋਗ ਪਿਤਾ ਜੀ, ਮੈਂ ਇਹਦੀ ਮਾਫੀ ਮੰਗਦਾ, ਉਹਨਾਂ ਦਾ ਮੈਨੂੰ ਜ਼ਿਕਰ ਕਰਨਾ ਪੈ ਰਿਹਾ, ਉਹਨਾਂ ਨੂੰ ਨਾਲ ਲੈ ਕੇ ਤੁਸੀਂ ਵਿਧਾਇਕ ਅਮੋਲਕ ਸਿੰਘ ਦੇ ਕੋਲੇ ਕੀ ਲੈਣ ਗਏ ਸੀ ਤੇ ਕਿਸ ਤਰ੍ਹਾਂ ਗੱਲਾਂ ਉੱਠੀਆਂ ਸੀ ਕਿ ਤੁਸੀਂ ਕਿਸ ਤਰ੍ਹਾਂ ਅਮੋਲਕ ਸਿੰਘ ਦੇ ਪੈਰ ਫੜੇ ਸੀ? ਅਸੀਂ ਕਦੇ ਵੀ ਅਮੋਲਕ ਸਿੰਘ ਦੇ ਪੈਰ ਨਹੀਂ ਫੜੇ। ਭਾਵੇਂ ਅਮੋਲਕ ਸਿੰਘ ਸਾਨੂੰ ਮਾਰ ਦੇ, ਅਮੋਲਕ ਸਿੰਘ ਸਾਡੇ ਤੇ ਪਰਚਾ ਕਰਾ ਦੇ, ਸਾਡੇ ਤੇ ਕੋਈ ਵੀ ਸਰਕਾਰ ਪਰਚਾ ਕਰਾ ਦੇ, ਅਸੀਂ ਕਦੇ ਕਿਸੇ ਦੇ ਪੈਰ ਨਹੀਂ ਫੜੇ। ਕੋਈ ਗੱਲ ਨਹੀਂ, ਪੱਤਰਕਾਰ ਵਾਸਤੇ ਪਰਚਾ ਇੱਕ ਡਿਗਰੀ ਹੁੰਦਾ, ਕੋਈ ਐਡੀ ਗੱਲ ਨਹੀਂ ਹੁੰਦੀ। ਪਰਚੇ ਜੇਕਰ ਜਾਅਲੀ ਹੈ, ਝੂਠੇ ਹੈ, ਤਾਂ ਬੰਦਾ ਬੜੇ ਆਰਾਮ ਨਾਲ ਉਹਨਾਂ ਚੋਂ ਬਰੀ ਹੁੰਦਾ। ਬੜੀਆਂ ਅਦਾਲਤਾਂ ਵਿੱਚ ਚਾਰਜੋਈਆਂ ਹੋ ਜਾਂਦੀਆਂ। ਹੁਣ ਜੇਕਰ ਆਪਾਂ ਹੁਕਮ ਚੰਦ ਵਾਲੇ ਮਾਮਲੇ ਤੇ ਮੁੜ ਆਈਏ, ਹੁਕਮ ਚੰਦ ਵਾਲਾ ਮਾਮਲੇ ਵਿੱਚ ਜੇ ਪੁਲਿਸ ਇਸ ਮਾਮਲੇ ਵਿੱਚ ਔਰਤ ਦੇ ਕਾਰਵਾਈ ਨਾ ਕਰਦੀ ਤੇ ਇਸ ਮਾਮਲੇ 'ਚ ਹੁਕਮ ਚੰਦ ਦੀ ਇਨਵੋਲਵਮੈਂਟ ਨਾ ਹੁੰਦੀ, ਤਾਂ ਤੁਸੀਂ ਉਹੀ ਪੁਲਿਸ ਦਾ ਜਲੂਸ ਕੱਢਣਾ ਸੀ ਤੇ ਇਸ ਮਾਮਲੇ ਵਿੱਚ ਤੁਸੀਂ ਜੱਜ ਵੀ ਆਪ ਬਣਨਾ ਸੀ, ਪੁਲਿਸ ਵੀ ਆਪ ਬਣਨਾ ਸੀ ਤੇ ਵਕੀਲ ਵੀ ਆਪ ਬਣਨਾ ਸੀ ਤੇ ਫੈਸਲਾ ਵੀ ਤੁਸੀਂ ਦੇ ਦੇਣਾ ਸੀ ਵੀ ਦੋਸ਼ੀ ਕਰਾਰ ਵੀ ਕਿਸੇ ਨਾ ਕਿਸੇ ਨੂੰ ਦੇ ਦੇਣਾ ਸੀ। ਮਨਿੰਦਰ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਤੁਸੀਂ ਮੇਰੇ ਛੋਟੇ ਭਰਾ ਹੋ, ਮੈਥੋਂ ਉਮਰ 'ਚ ਵੀ ਛੋਟੇ ਹੋ, ਹੋ ਸਕਦਾ ਮੇਰੇ 'ਚ ਕੋਈ ਕਮੀਆਂ ਹੋਣ, ਦੂਜੇ ਪੱਤਰਕਾਰਾਂ 'ਚ ਵੀ ਹੋ ਸਕਦਾ ਜਿਨ੍ਹਾਂ ਬਾਰੇ ਤੁਸੀਂ ਬੋਲੇ ਆ ਉਹਨਾਂ 'ਚ ਵੀ ਕਮੀਆਂ ਹੋਣ ਤੇ ਤੁਹਾਡੇ 'ਚ ਵੀ ਕੋਈ, ਵੈਸੇ ਤਾਂ ਤੁਸੀਂ ਬੜੇ ਪਾਕ ਸਾਫ਼ ਹੋ, ਤੁਸੀਂ ਦਾਅਵਾ ਕਰਦੇ ਹੋ, ਤੁਹਾਡੇ 'ਚ ਕਮੀ ਹੋ ਨਹੀਂ ਸਕਦੀ, ਪਰ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਤੁਹਾਡੇ 'ਚ ਵੀ ਹੋ ਸਕਦੀ ਹੈ। ਪਰ ਇਸ ਤਰ੍ਹਾਂ ਕਿਸੇ ਨੂੰ ਗਾਲਾਂ ਕੱਢਣੀਆਂ ਵਾਜਬ ਨਹੀਂ ਹੁੰਦੀਆਂ। ਇੱਕ ਗੱਲ ਹੁਣ ਮੈਂ ਹੋਰ ਕਰਾਂ, ਇੱਕ ਬੜਾ ਸਾਫ਼ ਸੁਥਰਾ ਪੱਤਰਕਾਰ ਹੈ, ਉਹਦਾ ਮੈਂ ਨਾਂ ਵੀ ਲੈ ਦਿੰਦਾ, ਬੜੀ ਵਧੀਆ ਰਿਪੋਰਟਿੰਗ ਹੈ ਉਹਨਾਂ ਦੀ ਪੰਜਾਬੀ ਟ੍ਰਿਬਿਊਨ ਦੇ ਵਿੱਚ, ਚਰਨਜੀਤ ਭੁੱਲਰ ਸਾਹਿਬ। ਚਰਨਜੀਤ ਭੁੱਲਰ ਸਾਹਿਬ ਨੂੰ ਪੜ੍ਹ ਪੜ੍ਹ ਕੇ, ਦੇਖ ਦੇਖ ਕੇ ਅਸੀਂ ਪੱਤਰਕਾਰੀ ਸਿੱਖੇ ਹਾਂ। ਤੁਸੀਂ ਉਹਨਾਂ ਬਾਰੇ ਵੀ ਬੜੀਆਂ ਭੱਦੀਆਂ ਟਿੱਪਣੀਆਂ ਕੀਤੀਆਂ, ਪਰ ਉਹਨਾਂ ਦੁਆਰਾ ਜੋ ਖੋਜੀ ਖਬਰਾਂ ਹੁੰਦੀਆਂ, ਉਹਨਾਂ ਦੀਆਂ ਖੋਜੀ ਖਬਰਾਂ ਦੀ ਤੁਸੀਂ ਕਾਪੀ ਕਰਕੇ ਆਪਦੇ ਚੈਨਲ ਤੇ ਚਲਾਉਣੇ ਆ ਤੇ ਨਾਲ ਹੀ ਉਹਨਾਂ ਨੂੰ ਗਾਲਾਂ ਦਾ ਵੀ ਮੀਂਹ ਵਰਾਉਣੇ ਹੋ। ਇਸ ਕਰਕੇ ਮਨਿੰਦਰ ਜੀ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਬਹੁਤ ਸਾਫ਼ ਸੁਥਰੇ ਹੋ, ਬੜੇ ਚੰਗੇ ਪੱਤਰਕਾਰ ਹੋ, ਬਹੁਤ ਮਹਾਨ ਪੱਤਰਕਾਰ ਹੋ, ਪਰ ਥੋੜ੍ਹਾ ਜਿਹਾ ਆਪਦੇ ਸ਼ਬਦਾਂ ਤੇ ਕੰਟਰੋਲ ਰੱਖੋ। ਨਿੱਕੀਆਂ ਨਿੱਕੀਆਂ ਗੱਲਾਂ ਕਈ ਵਾਰ ਗਲਤ ਰੂਪ ਧਾਰਨ ਕਰ ਜਾਂਦੀਆਂ ਤੇ ਲੋਕਾਂ ਦੇ ਵਾਸਤੇ ਤੁਸੀਂ ਕਹਿੰਦੇ ਮੈਂ ਲੋਕ ਪੱਖੀ ਹਾਂ, ਜੇ ਤੁਸੀਂ ਲੋਕ ਪੱਖੀ ਹੋ ਤਾਂ ਉਹ ਵਿਧਵਾ ਔਰਤ ਦਾ ਪੱਖ ਵੀ ਤੁਸੀਂ ਸੁਣ ਲਓ ਤਾਂ ਵਧੀਆ ਹੁੰਦਾ, ਤੇ ਉਹਦਾ ਪੱਖ ਸੁਣ ਲਓ। ਤੇ ਜੇ ਬਹਿ ਕੇ ਉਹਨਾਂ ਦਾ ਮਾਮਲਾ ਤੁਸੀਂ ਹੱਲ ਕਰਾਉਣਾ ਚਾਹੁੰਦੇ ਹੋ, ਇਮਾਨਦਾਰੀ ਨਾਲ ਹੱਲ ਕਰਾਉਣਾ ਚਾਹੁੰਦੇ ਹੋ, ਤਾਂ ਇਮਾਨਦਾਰੀ ਨਾਲ ਤੁਸੀਂ ਮਸਲਾ ਉਹਨਾਂ ਦਾ ਹੱਲ ਵੀ ਕਰਾ ਸਕਦੇ ਹੋ। ਇਹਦੇ ਵਿੱਚੋਂ ManinderjeetSidhu ਸਾਹਿਬ ਕੁਛ ਨਹੀਂ ਨਿਕਲਣਾ। ਇਸ ਤਰ੍ਹਾਂ ਦੀਆਂ ਮਤਲਬ ਆਪੂ ਕਾਰਵਾਈਆਂ ਨਾ ਕਰੋ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਕਦੇ ਵੀ ਜਿਹੜੇ ਪੱਤਰਕਾਰਾਂ ਨੂੰ ਤੁਸੀਂ ਗਾਲਾਂ ਕੱਢ ਰਹੇ ਹੋ, ਉਹ ਕਦੇ ਵੀ ਕੀ ਆਖਣਾ, ਕੀ ਆਖੀਏ ਉਹਨਾਂ ਨੂੰ, ਜੇ ਕਿ ਕੋਈ ਜਨਤਕ ਪ੍ਰੋਗਰਾਮ ਵਿੱਚ ਉਹ ਵਿਧਾਇਕ ਨੂੰ ਮਿਲਦੇ ਹੋਣ ਜਾਂ ਇੱਕ ਦੋ ਜਨਤਕ ਪ੍ਰੋਗਰਾਮ ਤੇ ਵਿਧਾਇਕ ਦੀ ਕਵਰੇਜ ਕੀਤੀ ਹੋਵੇ। ਮੋਸਟਲੀ ਸਾਡੀਆਂ ਖਬਰਾਂ ਵੀ ਚੈੱਕ ਕਰ ਸਕਦੇ ਹੋ ਸਾਡੇ ਪੇਜਾਂ ਤੋਂ ਜਾਂ ਸਾਡੇ ਅਖਬਾਰਾਂ ਤੋਂ ਕਿ ਸਾਡੀਆਂ ਖਬਰਾਂ ਵਿਧਾਇਕ ਦੇ ਉਲਟ ਵੀ ਹੁੰਦੀਆਂ ਤੇ ਜੇ ਉਹ ਕੋਈ ਚੰਗਾ ਕੰਮ ਕਰਦੇ ਉਹਨਾਂ ਦੇ ਹੱਕ 'ਚ ਵੀ ਹੁੰਦੀਆਂ। ਸਾਡੀ ਰਿਪੋਰਟਿੰਗ ਇੱਕ ਤਰਫੀ ਨਹੀਂ, ਨਾ ਅਸੀਂ ਪੱਖ ਚਲਾਈਏ ਤੇ ਨਾ ਅਸੀਂ ਉਲਟ ਲਾਈਏ। ਅਸੀਂ ਸਿਰਫ ਪੱਤਰਕਾਰੀ ਕਰਨੀ ਹੈ, ਅਸੀਂ ਜੱਜ ਨਹੀਂ ਬਣ ਸਕਦੇ। Maninderjeet Sidhu ਸਾਹਿਬ, ਇੱਕ ਚੌਂਕ ਵਿੱਚ ਖੜ੍ਹੇ ਵਿਅਕਤੀ ਜੋ ਕਿ ਵਿਚਾਰੇ ਕਈ ਵਾਰ ਅਨਪੜ੍ਹ ਤੇ ਗਰੀਬੜੇ ਵਿਅਕਤੀ ਹੁੰਦੇ ਆ, ਉਹਨਾਂ ਦੀ ਭਾਸ਼ਾ ਤੇ ਪੱਤਰਕਾਰ ਦੀ ਭਾਸ਼ਾ ਵਿੱਚ ਕਾਫੀ ਫਰਕ ਹੁੰਦਾ ਹੈ ਤੇ ਤੁਸੀਂ ਇਹ ਫਰਕ ਥੋੜ੍ਹਾ ਜਿਹਾ ਜੇ ਪਾ ਲਓ ਤਾਂ ਬਹੁਤ ਵਧੀਆ ਰਹੇਗਾ। ਤੁਸੀਂ ਬਹੁਤ ਵਧੀਆ ਪੱਤਰਕਾਰ ਹੋ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ। ਸਾਡਾ ਸੁਝਾਅ ਹੈ, ਸਾਨੂੰ ਵੀ ਕਈ ਵਾਰ ਬੰਦੇ, ਆਮ ਲੋਕ, ਕਈ ਲੋਕ ਸਾਨੂੰ ਸੁਝਾਅ ਦੇ ਦਿੰਦੇ ਆ। ਕਾਫੀ ਟਾਈਮ ਹੋ ਗਿਆ ਪੱਤਰਕਾਰੀ ਕਰਦਿਆਂ ਨੂੰ, ਕਈ ਸਾਨੂੰ ਸੁਝਾਅ ਦਿੰਦੇ ਆ, ਅਸੀਂ ਉਹਨਾਂ ਦਾ ਸੁਝਾਅ ਸਿਰ ਮੱਥੇ ਮੰਨਦੇ ਹਾਂ। ਪਰ ਤੁਹਾਨੂੰ ਜੇ ਕੋਈ ਸੁਝਾਅ ਦੇਣ ਦੀ ਕੋਸ਼ਿਸ਼ ਕਰਦਾ, ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਮੈਨੂੰ ਪੱਤਰਕਾਰੀ ਨਾ ਸਿਖਾਓ। ਇਹਨਾਂ ਬੇਨਤੀਆਂ ਨਾਲ ਮੈਂ ਜੇਕਰ ਤੁਹਾਡੇ ਤੋਂ ਕੁਛ ਤੁਹਾਡੇ ਬਾਰੇ ਗਲਤ ਬੋਲਿਆ ਗਿਆ ਹੋਵੇ, ਤੁਹਾਨੂੰ ਕੋਈ ਠੇਸ ਪਹੁੰਚੀ ਹੋਵੇ ਜਾਂ Maninderjeet Sidhu ਸਾਹਿਬ ਦੇ ਕਿਸੇ ਫੋਲੋਅਰ ਨੂੰ ਠੇਸ ਪਹੁੰਚੀ ਹੋਵੇ, ਮੈਂ ਉਸ ਗੱਲ ਲਈ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ। ਪਰ ਸਿੱਧੂ ਸਾਹਿਬ, ਮੈਂ ਤੁਹਾਡੀ ਇਸ ਵੀਡੀਓ ਰਾਹੀਂ ਤੁਹਾਡੇ ਤੋਂ ਜਵਾਬ ਦੀ ਉਡੀਕ ਕਰਾਂਗਾ ਕਿ ਤੁਸੀਂ ਜਵਾਬ ਦਿਓ। ਤੇ ਇਸ ਦੇ ਨਾਲ ਹੀ ਮੈਂ ਇੱਕ ਜੋ ਪਹਿਲਾਂ ਹੀ ਬੋਲਿਆ ਹੈ, ਤੁਹਾਡੇ ਕੋਲੇ ਆਪਸ਼ਨਾਂ ਕਈ ਹੈ, ਤੁਸੀਂ ਹਰ ਚੀਜ਼ ਵਰਤ ਲੈਂਦੇ ਹੋ ਤੇ ਮੇਰੇ ਖਿਲਾਫ ਕੁਛ ਵੀ ਕਰ ਸਕਦੇ ਹੋ। ਤੁਹਾਡੀ ਟਰੋਲ ਆਰਮੀ ਵੀ ਹੈਗੀ ਹੈ, ਸਾਰਾ ਕੁਛ ਹੈਗਾ ਤੁਹਾਡੇ ਕੋਲੇ। ਤੁਸੀਂ ਕਿਸੇ ਦਾ ਵੀ ਚਰਿੱਤਰ ਹਰਨ ਕਰ ਦਿੰਦੇ ਹੋ, ਕੁਛ ਵੀ ਕਰ ਸਕਦੇ ਹੋ। ਇਹ ਤੁਹਾਡੇ ਆਪਦੇ, ਮਤਲਬ ਤੁਹਾਡਾ ਅਧਿਕਾਰ ਖੇਤਰ ਹੈ, ਤੁਸੀਂ ਕੁਛ ਵੀ ਕਰ ਸਕਦੇ ਹੋ। ਤੇ ਕਦੇ ਵੀ ਕੋਈ ਤੁਹਾਡੇ ਖਿਲਾਫ ਜੇ ਕੁਛ ਬੋਲਦਾ, ਤੁਸੀਂ ਬੜਾ ਭੜਕਦੇ ਹੋ, ਪਰ ਤੁਸੀਂ ਕਿਸੇ ਵੀ ਵਿਅਕਤੀ ਦਾ ਜਲੂਸ ਕੱਢਣ ਲੱਗੇ ਇੱਕ ਮਿੰਟ ਨਹੀਂ ਲਾਉਂਦੇ। ਤੁਸੀਂ ਵੀ ਇਹਨਾਂ ਗੱਲਾਂ ਨੂੰ ਸੋਚਿਆ ਕਰੋ ਤੇ ਸ਼ਬਦਾਂ ਤੇ ਕੰਟਰੋਲ ਦੇ ਸਰਕਾਰ ਦੀਆਂ ਨਾਕਾਮੀਆਂ ਗਿਣਾਉਣੀਆਂ ਚਾਹੀਦੀਆਂ, ਬਹੁਤ ਵਧੀਆ ਗੱਲ ਹੈ। ਕਾਫੀ ਸਰਕਾਰ ਨੇ ਗਲਤ ਕੰਮ ਕੀਤੇ ਆ, ਮੈਂ ਵੀ ਉਹਨਾਂ ਬਾਰੇ ਬੋਲਦਾ, ਉਜਾਗਰ ਕਰਦਾ। jaitu ਦੇ ਸਾਡੇ ਕਾਫੀ ਮਸਲੇ ਆ, ਹਸਪਤਾਲ ਦੀ ਸਮੱਸਿਆ ਹੈ, ਓਵਰਬ੍ਰਿਜ ਦੀ ਸਮੱਸਿਆ ਹੈ। ਅਸੀਂ MLA ਸਾਹਿਬ ਨੂੰ ਕਹਿੰਦੇ ਹਾਂ, ਇਹਨਾਂ ਮਸਲਿਆਂ ਨੂੰ ਹੱਲ ਕਰਕੇ ਦਿਓ, jaitu ਦੇ ਸੀਵਰੇਜ ਦੀ ਸਮੱਸਿਆ ਹੱਲ ਕਰਕੇ ਦਿਓ। ਅਸੀਂ ਹਮੇਸ਼ਾ ਇਹਨਾਂ ਕੋਲੇ ਆਵਾਜ਼ ਚੁੱਕਦੇ ਰਹਿੰਦੇ ਹਾਂ, ਕਹਿੰਦੇ ਹਾਂ, ਪਰ ਅਸੀਂ ਕਦੇ ਉਹਨਾਂ ਨਾਲ ਲੜ ਕੇ ਪੱਤਰਕਾਰੀ ਨਹੀਂ ਕਰਦੇ। ਅਸੀਂ ਉਹਨਾਂ ਨਾਲ ਪਿਆਰ ਨਾਲ ਉਹਨਾਂ ਤੋਂ ਪੁੱਛਦੇ ਹਾਂ ਸਵਾਲ ਕਿ ਤੁਹਾਡਾ ਆਹ ਵਿਰੋਧ ਹੈ, ਤੁਹਾਡਾ ਇਸ ਗੱਲ 'ਚ ਤੁਸੀਂ ਗਲਤ ਹੋ, ਇਹਦਾ ਜਵਾਬ ਦਿਓ। ਉਹ ਸਾਨੂੰ ਉਸੇ ਢੰਗ ਨਾਲ ਜਵਾਬ ਦਿੰਦੇ ਆ। ਪਰ ਅਸੀਂ ਕਦੇ ਵੀ ਪੱਤਰਕਾਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੜਨ ਦੀ ਕੋਸ਼ਿਸ਼ ਨਹੀਂ ਕਰਦੇ। ਇਹਨਾਂ ਸਾਰੀਆਂ ਬੇਨਤੀਆਂ ਕਰਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ManinderjeetSidhu ਸਾਹਿਬ, ਬਹੁਤ ਬਹੁਤ ਧੰਨਵਾਦ ਜੀ।